ਪਿੰਡ ਗੁੜੇ ਦੀ ਰਹਿਣ ਵਾਲੀ Jagtar kaur gill ਆਪਣੇ ਮਾਪਿਆਂ ਦੇ ਨਾਲ ਉੱਨੀ ਸੌ ਚੁਰਾਨਵੇਂ ਦੇ ਵਿੱਚ Canada ਵਿੱਚ ਮੂਵ ਹੋ ਜਾਂਦੀ ਹੈ। ਉਹ ਆਪਣੇ ਮਾਪਿਆਂ ਦੀ ਲਾਇਕ ਧੀ ਸੀ ਅਤੇ ਬਹੁਤ ਹੀ ਹੋਣਹਾਰ ਸੀ। ਉਹ Canada ਵਿੱਚ ਜਾ ਕੇ ਜੋਬ ਕਰਨਾ ਸ਼ੁਰੂ ਕਰਦੀ ਹੈ। ਉੱਨੀ ਸੌ ਸਤਾਨਵੇਂ ਵਿੱਚ ਉਹ Canada ਤੋਂ ਪੰਜਾਬ ਆਉਂਦੀ ਹੈ ਅਤੇ ਉੱਥੇ ਹੀ ਘਰਦਿਆਂ ਨੇ ਉਸਦੇ ਲਈ ਇੱਕ ਲਾਇਕ ਮੁੰਡਾ ਲੱਭਿਆ ਹੁੰਦਾ, ਜੋ ਕਿ ਗਰੀਬ ਘਰਾਣੇ 'ਚੋਂ ਹੁੰਦਾ ਹੈ, ਜਿਸ ਦਾ ਨਾਮ ਸੀ ਭੁਪਿੰਦਰ ਸਿੰਘ ਗਿੱਲ। Jagtar kaur gill ਅਤੇ ਭੁਪਿੰਦਰ ਸਿੰਘ ਗਿੱਲ ਦੋ ਹੀ ਵਿਆਹ ਕਰਾਉਣ ਤੋਂ ਬਾਅਦ ਕੁਝ ਸਮੇਂ ਬਾਅਦ Canada ਵਾਪਸ ਚਲੇ ਜਾਂਦੇ ਨੇ। Canada ਵਿੱਚ ਜਾ ਕੇ ਭੁਪਿੰਦਰ ਸਿੰਘ ਨੂੰ ਇੱਕ ਬੱਸ ਕੰਪਨੀ ਦੇ ਵਿੱਚ ਜੋਬ ਮਿਲ ਜਾਂਦੀ, ਜਿੱਥੇ ਉਹ ਜੋਬ ਕਰਦਾ ਹੈ ਅਤੇ ਆਪਣੀ ਫੈਮਿਲੀ ਦੇ ਨਾਲ ਜ਼ਿੰਦਗੀ ਬਤੀਤ ਕਰਨ ਲੱਗ ਪੈਂਦਾ ਹੈ। ਭੁਪਿੰਦਰ ਸਿੰਘ ਜਿੱਥੇ ਬੱਸ ਕੰਪਨੀ ਵਿੱਚ ਕੰਮ ਕਰਦਾ ਹੈ, ਉੱਥੇ ਹੀ Jagtar Kaur ਉਸ ਨੂੰ ਇੱਕ ਇਲੈਕਟ੍ਰੋਨਿਕ ਕੰਪਨੀ ਵਿੱਚ ਜੋਬ ਮਿਲ ਜਾਂਦੀ ਹੈ ਅਤੇ ਦੋਵਾਂ ਦੀ ਇਨਕਮ ਇੱਕ ਕਮਾਈ ਦਾ ਸਾਧਨ ਸ਼ੁਰੂ ਹੋ ਜਾਂਦਾ ਹੈ। ਕੁਝ ਸਮੇਂ ਬਾਅਦ ਦੋਨੋਂ ਹੀ ਓਟਾਵਾ ਸ਼ਹਿਰ ਦੇ ਸਾਊਥ ਸਾਈਡ ਇੱਕ ਘਰ ਲੈ ਲੈਂਦੇ ਨੇ। ਉਹਨਾਂ ਦੇ ਕੁਝ ਸਮੇਂ ਬਾਅਦ ਤਿੰਨ ਬੱਚੇ ਹੁੰਦੇ ਨੇ, ਜਿਨ੍ਹਾਂ ਵਿੱਚੋਂ ਦੋ ਕੁੜੀਆਂ ਸਨ, ਇੱਕ ਦੀ ਉਮਰ ਪੰਦਰਾਂ ਸਾਲ ਤੇ ਦੂਜੀ ਦੀ ਉਮਰ ਦਸ ਸਾਲ ਹੈ। ਇੱਕ ਉਹਨਾਂ ਦਾ ਮੁੰਡਾ ਸੀ, ਜਿਸ ਦੀ ਉਮਰ ਕਰੀਬਨ ਅੱਠ ਸਾਲ ਸੀ। ਬੜੀ ਕੁੜੀ ਦਾ ਨਾਮ ਦਿਲਪ੍ਰੀਤ ਕੌਰ ਸੀ ਅਤੇ ਉਸ ਦਾ ਆਪਣੇ ਮਾਪਿਆਂ ਨਾਲ ਮੋਹ ਪਿਆਰ ਬਹੁਤ ਜ਼ਿਆਦਾ ਸੀ। ਉਨੱਤੀ ਜਨਵਰੀ ਦੋ ਹਜ਼ਾਰ ਚੌਦਾਂ ਤਰੀਕ ਆ ਜਾਂਦੀ ਹੈ। ਇਸੇ ਸਾਲ ਭੁਪਿੰਦਰ ਗਿੱਲ ਅਤੇ Jagtar Kaur ਦੇ ਵਿਆਹ ਨੂੰ ਕਰੀਬਨ ਸਤਾਰਾਂ ਸਾਲ ਹੋ ਜਾਂਦੇ ਨੇ। ਇੱਕ ਦਿਨ ਪਹਿਲਾਂ ਹੀ Jagtar kaur gill ਦਾ ਆਪਰੇਸ਼ਨ ਹੋਇਆ ਸੀ, ਜੋ ਕਿ ਹਰਨੀਆ ਦਾ ਸੀ। ਇਸ ਕਰਕੇ ਡਾਕਟਰ ਨੇ ਉਸ ਨੂੰ ਬੈੱਡ ਰੈਸਟ ਲਈ ਕਿਹਾ ਹੋਇਆ ਸੀਗਾ। ਇਸੇ ਕਰਕੇ ਭੁਪਿੰਦਰ ਗਿੱਲ ਅਤੇ ਉਸ ਦੀ ਕੁੜੀ ਦਿਲਪ੍ਰੀਤ ਕੌਰ ਘਰੇ ਸਨ। ਇਸ ਕਰਕੇ ਉਹ ਦੋ ਹੀ ਜਾਣੇ ਉਸ ਦਿਨ ਸ਼ੋਪਿੰਗ ਕਰਨ ਵੀ ਦੋ ਹੀ ਇਕੱਠੇ ਜਾਂਦੇ ਨੇ, ਕਿਉਂਕਿ ਭੁਪਿੰਦਰ ਕੌਰ ਗਿੱਲ ਦਾ ਆਪਰੇਟ ਹੋਇਆ ਸੀ, ਇਸ ਕਰਕੇ ਉਹ ਘਰ ਹੀ ਰਹਿੰਦੀ ਹੈ। ਇਸ ਵਿੱਚ ਦਿਲਪ੍ਰੀਤ ਅਤੇ ਉਸਦੇ ਫਾਦਰ ਸਾਹਿਬ ਭੁਪਿੰਦਰ ਗਿੱਲ ਮਾਲ ਵਿੱਚ ਜਾਂਦੇ ਨੇ, ਜਿੱਥੇ ਉਹ ਸ਼ੋਪਿੰਗ ਕਰਦੇ ਨੇ। ਭੁਪਿੰਦਰ ਗਿੱਲ ਜੋ ਕਿ ਗਿਆਰਾਂ ਵਜੇ ਦੇ ਕਰੀਬਨ ਆਪਣੇ ਘਰ ਤੋਂ ਬਾਹਰ ਜਾਂਦੇ ਨੇ ਸ਼ੋਪਿੰਗ ਵਾਸਤੇ, ਕਿਉਂਕਿ ਉਸ ਦਿਨ ਉਹਨਾਂ ਦੀ ਐਨੀਵਰਸਰੀ ਵੀ ਸੀ। ਉਹ ਸਟੋਰ 'ਚ ਜਾ ਕੇ ਸ਼ੋਪਿੰਗ ਕਰਦੇ ਨੇ ਅਤੇ ਕਰੀਬਨ ਦੋ ਘੰਟੇ ਤੱਕ ਸ਼ੋਪਿੰਗ ਕਰਨ ਤੋਂ ਬਾਅਦ ਇੱਕ ਡੇਢ ਵਜੇ ਦੇ ਕਰੀਬਨ ਘਰ ਵਾਪਸ ਆਉਂਦੇ ਨੇ। ਜਦੋਂ ਉਹ ਸ਼ੋਪਿੰਗ ਤੋਂ ਵਾਪਸ ਆਉਂਦੇ ਨੇ ਤੇ ਦਿਲਪ੍ਰੀਤ ਅਤੇ ਉਸਦੇ ਫਾਦਰ ਦੇਖਦੇ ਨੇ ਕਿ ਘਰ ਦਾ ਬੂਹਾ ਖੁੱਲ੍ਹਾ ਹੋਇਆ ਹੈ ਅਤੇ ਦਿਲਪ੍ਰੀਤ ਸਭ ਤੋਂ ਪਹਿਲਾਂ ਘਰ ਦੇ ਅੰਦਰ ਐਂਟਰ ਹੁੰਦੀ ਹੈ। ਜਦੋਂ ਉਹ ਦੇਖਦੀ ਹੈ ਕਿ ਉਸ ਦੀ ਮਾਤਾ Jagtar kaur gill ਜੋ ਕਿ ਸੋਫੇ ਉੱਤੇ ਸੀ, ਉਹ ਸੋਫੇ ਤੋਂ ਹੇਠਾਂ ਡਿੱਗੀ ਹੋਈ ਸੀ ਅਤੇ ਖੂਨ ਵਿੱਚ ਲਥਪਥ ਸੀ। ਦਿਲਪ੍ਰੀਤ ਕੌਰ ਇਸ ਤੋਂ ਬਾਅਦ ਪੁਲਿਸ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਜਦੋਂ ਫੋਨ ਕਰਨ ਦੀ ਕੋਸ਼ਿਸ਼ ਕਰਦੀ ਹੈ, ਉੱਥੇ ਦੇਖਦੀ ਹੈ ਕਿ ਟੈਲੀਫੋਨ ਦੀਆਂ ਤਾਰਾਂ ਕੱਟੀਆਂ ਹੋਈਆਂ ਨੇ, ਪਰ ਉਹ ਫਿਰ ਵੀ ਕਿਸੇ ਨਾ ਕਿਸੇ ਢੰਗ ਨਾਲ ਪੁਲਿਸ ਨੂੰ ਇਸ ਚੀਜ਼ ਬਾਰੇ ਇਤਲਾਹ ਦੇ ਦਿੰਦੀ ਹੈ। ਪੁਲਿਸ ਮੌਕੇ ਉੱਤੇ ਆ ਕੇ ਡੀ ਐਨ ਏ ਕਲੈਕਟ ਕਰ ਲੈਂਦੀ ਹੈ ਅਤੇ ਨਾਲ ਹੀ ਆਪਣੀ ਜਾਂਚ ਸ਼ੁਰੂ ਕਰ ਦਿੰਦੀ ਹੈ। ਜਦੋਂ ਪੁਲਿਸ ਆਪਣੀ ਜਾਂਚ ਸ਼ੁਰੂ ਕਰਦੀ ਹੈ ਤੇ ਉਹ ਦੇਖਦੇ ਨੇ ਕਿ Jagtar kaur gill ਦੇ ਸਿਰ ਦੇ ਉੱਤੇ ਰੋਡਾਂ ਨਾਲ ਵਾਰ ਕੀਤਾ ਗਿਆ ਹੈ ਅਤੇ ਉਸ ਦਾ ਗਲਾ ਵੀ ਕਿਸੇ ਤਿੱਖੀ ਚੀਜ਼ ਨਾਲ ਵੱਢਿਆ ਗਿਆ ਹੈ। ਪੁਲਿਸ ਘਰ ਨੂੰ ਸੀਜ਼ ਕਰਕੇ ਅਤੇ ਸਾਰੇ ਪਰਿਵਾਰ ਨੂੰ ਘਰੋਂ ਬਾਹਰ ਕੱਢ ਦਿੰਦੀ ਹੈ। ਪੁਲਿਸ ਵਾਰੰਟ ਲੈ ਕੇ ਘਰ ਦੀ ਜਾਂਚ ਸ਼ੁਰੂ ਕਰ ਦਿੰਦੀ ਹੈ ਅਤੇ ਜਦੋਂ ਉਹ ਜਾਂਚ ਸ਼ੁਰੂ ਕਰਦੇ ਹਨ ਤੇ ਉਹਨਾਂ ਨੂੰ ਇੱਕ ਰੋਡ ਮਿਲਦੀ ਹੈ, ਜੋ ਕਿ ਕ੍ਰਿਸਮਸ ਟਰੀ ਦੇ ਵਿੱਚ ਲੁਕੋਈ ਗਈ ਸੀ, ਔਰ ਰੋਡ ਜੋ ਕਿ ਜਿਮ ਵਾਲੀ ਸੀਗੀ, ਜਿਸ ਨੂੰ ਵੇਟ ਲਿਫਟਿੰਗ ਦੇ ਲਈ ਯੂਜ਼ ਕੀਤਾ ਜਾਂਦਾ ਹੈ। ਤੇ ਕਿਚਨ ਦੇ ਵਿੱਚ ਪੁਲਿਸ ਨੂੰ ਚਾਕੂ ਮਿਲਦੇ ਨੇ, ਜਿਸ ਦੇ ਉੱਤੇ ਖੂਨ ਲੱਗਾ ਹੋਇਆ ਸੀ। ਉੱਥੇ ਜ਼ਿਆਦਾਤਰ ਖੂਨ ਤਾਂ Jagtar kaur gill ਦਾ ਹੀ ਸੀ, ਪਰ ਪੁਲਿਸ ਨੂੰ ਉੱਥੇ ਹੋਰ ਵੀ ਖੂਨ ਦੇ ਧੱਬੇ ਮਿਲਦੇ ਨੇ, ਜੋ ਕਿ Jagtar kaur gill ਦਾ ਨਹੀਂ ਸੀ।
ਪੁਲਿਸ ਇੱਥੇ ਇੱਕ ਸਕੀਮ ਵਰਤਦੀ ਹੈ ਅਤੇ ਕ੍ਰਿਸਮਸ ਟਰੀ ਦੇ ਵਿੱਚ ਹੀ ਉਸ ਰੋਡ ਨੂੰ ਦੁਬਾਰਾ 'ਚ ਹੀ ਲੁਕੋ ਦਿੰਦੀ ਹੈ ਅਤੇ ਉੱਥੇ ਨਾਲ ਹੀ ਇੱਕ ਕੈਮਰਾ ਵੀ ਫਿੱਟ ਕਰ ਦਿੰਦੀ ਹੈ। ਉੱਥੇ ਹੀ ਪੁਲਿਸ ਭੁਪਿੰਦਰ ਸਿੰਘ ਗਿੱਲ ਅਤੇ ਉਹਦੇ ਬਾਕੀ ਬੱਚਿਆਂ ਨੂੰ ਘਰ ਆਉਣ ਦੀ ਪਰਮਿਸ਼ਨ ਵੀ ਦੇ ਦਿੰਦੇ ਨੇ। ਭੁਪਿੰਦਰ ਸਿੰਘ ਸਭ ਤੋਂ ਪਹਿਲਾਂ ਘਰ ਆਉਂਦਾ ਹੈ ਅਤੇ ਆਉਂਦਾ ਹੀ ਸਟੋਰ ਰੂਮ 'ਚ ਜਾਂਦਾ ਹੈ, ਜਿੱਥੇ ਕ੍ਰਿਸਮਸ ਟਰੀ ਵਿੱਚ ਉਹਨੇ ਰੋਡ ਲੁਕੋਈ ਹੋਈ ਸੀ। ਉੱਥੋਂ ਰੋਡ ਚੱਕ ਕੇ ਉਹ ਘਰ ਤੋਂ ਪੰਜ ਛੇ ਕਿਲੋਮੀਟਰ ਦੂਰ ਜਾਂਦਾ ਹੈ ਅਤੇ ਸਿੱਟ ਦਿੰਦਾ ਹੈ। ਪੁਲਿਸ ਇਹ ਸਭ ਦੇਖ ਰਹੀ ਸੀ ਅਤੇ ਭੁਪਿੰਦਰ ਗਿੱਲ ਦਾ ਪਿੱਛਾ ਵੀ ਕਰਨਾ ਸ਼ੁਰੂ ਕਰ ਦਿੰਦੀ ਹੈ। ਜਦੋਂ ਪੁਲਿਸ ਦੇਖਦੀ ਹੈ ਕਿ ਭੁਪਿੰਦਰ ਗਿੱਲ ਨੇ ਦੂਰ ਜਾ ਕੇ ਉਹ ਰੋਡ ਨੂੰ ਸਿੱਟਿਆ ਹੈ, ਤਾਂ ਇਸ ਤੋਂ ਬਾਅਦ ਹੀ ਪੁਲਿਸ ਭੁਪਿੰਦਰ ਗਿੱਲ ਤੋਂ ਵੀ ਪੁੱਛਗਿੱਛ ਸ਼ੁਰੂ ਕਰ ਦਿੰਦੀ ਹੈ। ਜਦੋਂ ਪੁਲਿਸ ਭੁਪਿੰਦਰ ਸਿੰਘ ਗਿੱਲ ਤੋਂ ਜਾਂਚ ਸ਼ੁਰੂ ਕਰਦੀ ਹੈ ਤਾਂ ਉਹ ਪੁਲਿਸ ਨੂੰ ਦੱਸਦਾ ਹੈ ਕਿ ਜਦੋਂ ਉਹ ਆਪਣੀ ਬੇਟੀ ਦੇ ਨਾਲ ਦਿਲਪ੍ਰੀਤ ਕੌਰ ਦੇ ਨਾਲ ਘਰ ਐਂਟਰ ਹੁੰਦਾ ਹੈ ਤਾਂ ਇਸ ਰੋਡ ਦੇ ਉੱਤੇ ਉਸਦੇ ਹੱਥ ਲੱਗ ਜਾਂਦੇ ਨੇ ਅਤੇ ਜੋ ਸਿੰਕ ਦੇ ਵਿੱਚ ਚਾਕੂ ਪਏ ਹੁੰਦੇ ਨੇ, ਉਹਨਾਂ ਦੇ ਵੀ ਉਸਦੇ ਹੱਥ ਲੱਗ ਜਾਂਦੇ ਨੇ। ਇਸ ਕਰਕੇ ਉਸਨੇ ਡਰ ਦੇ ਮਾਰੇ ਨੇ ਇਹ ਸਭ ਕੁਝ ਕੀਤਾ, ਯਾਨੀ ਕਿ ਰੋਡ ਵੀ ਘਰੋਂ ਚੱਕ ਕੇ ਬਾਹਰ ਸੁੱਟਣ ਤਾਂ ਹੀ ਗਿਆ ਸੀ, ਤਾਂ ਕਿ ਪੁਲਿਸ ਨੂੰ ਇਹ ਨਾ ਲੱਗੇ ਕਿ ਭੁਪਿੰਦਰ ਸਿੰਘ ਗਿੱਲ ਨੇ ਖੁਦ ਹੀ ਆਪਣੀ ਤੀਵੀਂ ਦਾ ਕਤਲ ਕੀਤਾ ਹੈ। ਪੁਲਿਸ ਜਦੋਂ ਵੀ ਜਾਂਚ ਸ਼ੁਰੂ ਕਰਦੀ ਹੈ, ਸਭ ਤੋਂ ਪਹਿਲਾਂ ਉਸਦਾ ਸ਼ੱਕ ਹਮੇਸ਼ਾ ਹੀ ਪਰਿਵਾਰਕ ਮੈਂਬਰਾਂ 'ਤੇ ਜਾਂਦਾ ਹੈ। ਤੋ ਇਸ ਕੇਸ ਦੇ ਵਿੱਚ ਭੁਪਿੰਦਰ ਸਿੰਘ ਗਿੱਲ ਹੀ ਉਹ ਪਰਿਵਾਰਕ ਮੈਂਬਰ ਸੀ ਜੋ ਕਿ ਇਹ ਘਟਨਾ ਕਰ ਸਕਦਾ ਸੀ। ਇਸ ਕਰਕੇ ਪੁਲਿਸ ਨੇ ਭੁਪਿੰਦਰ ਸਿੰਘ ਗਿੱਲ ਉੱਤੇ ਨਿਗਾਹ ਬਣਾ ਕੇ ਰੱਖੀ ਹੋਈ ਸੀ। ਪੁਲਿਸ ਜਦੋਂ ਜਾਂਚ ਸ਼ੁਰੂ ਕਰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਭੁਪਿੰਦਰ ਸਿੰਘ ਗਿੱਲ ਦੇ ਫੋਨ ਦੇ ਉੱਤੇ ਦੋ ਸੌ ਤੋਂ ਵੱਧ ਕਾਲਾਂ ਹੋਈਆਂ ਨੇ, ਜੋ ਕਿ ਉੱਥੇ ਰਹਿਣ ਵਾਲੀ ਗੁਰਪ੍ਰੀਤ ਕੌਰ ਦੇ ਨਾਲ ਹੋਈਆਂ ਸਨ। ਗੁਰਪ੍ਰੀਤ ਕੌਰ ਜੋ ਕਿ ਪੰਜਾਬ 'ਚ ਰਹਿਣ ਵਾਲੀ ਸੀ ਅਤੇ ਬਚਪਨ ਦੇ ਵਿੱਚ ਹੀ ਉਹ ਕੈਨੇਡਾ ਮੂਵ ਹੋ ਗਈ ਸੀ ਅਤੇ ਕੈਨੇਡਾ ਵਿੱਚ ਹੀ ਉਸਨੇ ਇੱਕ ਗੋਰੇ ਨਾਲ ਵਿਆਹ ਕਰਾ ਲਿਆ ਸੀ, ਜਿਸ ਤੋਂ ਬਾਅਦ ਉਹ ਗੁਰਪ੍ਰੀਤ ਕੌਰ ਤੋਂ ਗੁਰਪ੍ਰੀਤ ਰਨੌਲਡ ਬਣ ਜਾਂਦੀ ਹੈ। ਕੈਨੇਡਾ ਵਿੱਚ ਉਹ ਇੱਕ ਜੇਸਨ ਨਾਂ ਦੇ ਗੋਰੇ ਨਾਲ ਵਿਆਹ ਕਰਾਉਂਦੀ ਹੈ। ਉਸ ਦੇ ਨਾਲ ਹੀ ਭੁਪਿੰਦਰ ਸਿੰਘ ਗਿੱਲ ਦੀਆਂ ਦੋ ਸੌ ਤਿੰਨ ਸੌ ਦੇ ਕਰੀਬਨ ਕਾਲਾਂ ਸੀ। ਇਸ ਤੋਂ ਬਾਅਦ ਹੀ ਪੁਲਿਸ ਨੂੰ ਭੁਪਿੰਦਰ ਗਿੱਲ ਅਤੇ ਗੁਰਪ੍ਰੀਤ ਕੌਰ ਦੇ ਉੱਤੇ ਸ਼ੱਕ ਪੈ ਜਾਂਦਾ ਹੈ ਕਿ ਇਹਨਾਂ ਨੇ ਹੀ ਜ਼ਰੂਰ ਕੁਝ ਨਾ ਕੁਝ ਇਸ ਵਿੱਚ ਕੀਤਾ ਹੋਵੇਗਾ। ਇਸ ਵਿੱਚ ਪੁਲਿਸ ਗੁਰਪ੍ਰੀਤ ਨਾਲ ਨੂੰ ਪੁੱਛਗਿੱਛ ਲਈ ਸੱਦਦੀ ਹੈ ਅਤੇ ਗੁਰਪ੍ਰੀਤ ਨਾਲ ਇਸ ਵਿੱਚ ਦੱਸਦੀ ਹੈ ਕਿ ਉਹ ਉਸ ਦਿਨ ਆਪਣੇ ਘਰ ਹੀ ਸੀ ਅਤੇ ਉਸਨੇ ਇਸ ਵਿੱਚ ਕੁਝ ਨਹੀਂ ਕੀਤਾ, ਬਲਕਿ ਉਹ ਕੁਝ ਸਮੇਂ ਬਾਅਦ ਸ਼ੋਪਿੰਗ ਕਰਨ ਆਪਣੇ ਘਰੋਂ ਜ਼ਰੂਰ ਗਈ ਸੀ। ਜਿਸ ਸਟੋਰ 'ਚ ਉਹ ਜਾਂਦੀ ਹੈ, ਉਸ ਸਟੋਰ ਦੇ ਵਿੱਚ ਭੁਪਿੰਦਰ ਗਿੱਲ ਅਤੇ ਉਸਦੀ ਬੇਟੀ ਦਿਲਪ੍ਰੀਤ ਕੌਰ ਪਹਿਲੇ ਹੀ ਮੌਜੂਦ ਸਨ ਅਤੇ ਉਹ ਉੱਥੇ ਉਹਨਾਂ ਨੂੰ ਵੀ ਮਿਲਦੀ ਹੈ। ਇਸ ਤੋਂ ਬਾਅਦ ਉਹ ਆਪ ਵਾਪਸ ਆਪਣੇ ਘਰ ਆ ਗਈ ਅਤੇ ਸਾਰਾ ਦਿਨ ਆਪਣੇ ਘਰ ਹੀ ਰਹਿ ਕੇ ਆਰਾਮ ਕੀਤਾ। ਪੁਲਿਸ ਇਸ ਤੋਂ ਬਾਅਦ ਡੀ ਐਨ ਏ ਦੀ ਜਾਂਚ ਸ਼ੁਰੂ ਕਰਦੀ ਹੈ ਅਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਉਹਨਾਂ ਨੇ ਸੈਂਪਲਸ ਇਕੱਠੇ ਕੀਤੇ ਨੇ, ਉਹ ਡੀ ਐਨ ਏ ਭੁਪਿੰਦਰ ਸਿੰਘ ਦਾ ਨਹੀਂ ਹੈ। ਇਸ ਤੋਂ ਬਾਅਦ ਉਹਨਾਂ ਦਾ ਸ਼ੱਕ ਗੁਰਪ੍ਰੀਤ ਕੌਰ ਜਾਂ ਫਿਰ ਕਹੀਏ ਗੁਰਪ੍ਰੀਤ ਕੌਰ ਰਨੌਲ ਦੇ ਉੱਤੇ ਜਾਂਦਾ ਹੈ। ਪੁਲਿਸ ਗੁਰਪ੍ਰੀਤ ਕੌਰ ਦਾ ਡੀ ਐਨ ਏ ਲੈਣ ਦੇ ਲਈ ਇੱਕ ਜਾਲ ਵਿਛਾਉਂਦੀ ਹੈ ਅਤੇ ਉਸ ਨੂੰ ਇੱਕ ਲੋਟਰੀ ਦਾ ਬਹਾਨਾ ਦੇ ਕੇ ਉਸ ਦਾ D N A sample collect ਕਰ ਲੈਂਦੀ ਹੈ ਅਤੇ ਇਸ ਤੋਂ ਬਾਅਦ ਉਹ ਆਪਣੀ ਅੱਗੇ ਜਾਂਚ ਫੋਰੈਂਸਿਕ ਲੈਬ ਵਿੱਚ ਭੇਜ ਦਿੰਦੀ ਹੈ। ਰਿਪੋਰਟ ਆਉਣ ਤੋਂ ਬਾਅਦ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਰੋਡ ਦੇ ਉੱਤੇ ਖੂਨ ਲੱਗਾ ਹੋਇਆ ਸੀ, ਉਹ ਗੁਰਪ੍ਰੀਤ ਕੌਰ ਰਣੌਲ ਦਾ ਹੀ ਸੀ। ਪੁਲਿਸ ਇਸ ਤੋਂ ਬਾਅਦ ਹੋਰ ਵੀ ਸਬੂਤ ਇਕੱਠੇ ਕਰਨ ਤੇ ਲੱਗ ਜਾਂਦੀ ਹੈ। ਪੁਲਿਸ ਨੂੰ ਇਸ ਦੇ ਵਿੱਚ ਇਹ ਵੀ ਪਤਾ ਲੱਗਦਾ ਹੈ ਕਿ ਗੁਰਪ੍ਰੀਤ ਕੌਰ ਰਣੌਲ ਅਤੇ ਭੁਪਿੰਦਰ ਸਿੰਘ ਗਿੱਲ ਦੇ ਆਪਸੀ ਸੰਬੰਧ ਬਹੁਤ ਵਧੀਆ ਸਨ, ਜੋ ਕਿ ਪਿਛਲੇ ਤਿੰਨ ਸਾਲਾਂ ਤੋਂ ਰਿਲੇਸ਼ਨ ਵਿੱਚ ਸਨ। ਜਿੱਥੇ ਟਰਾਂਸਪੋਰਟ ਡਿਪਾਰਟਮੈਂਟ ਵਿੱਚ ਭੁਪਿੰਦਰ ਸਿੰਘ ਜੌਬ ਕਰਦਾ ਸੀ, ਉੱਥੇ ਹੀ ਗੁਰਪ੍ਰੀਤ ਕੌਰ ਵੀ ਜੌਬ ਕਰਦੀ ਸੀ, ਜਿੱਥੋਂ ਹੀ ਉਹ ਉਹਨਾਂ ਦਾ ਆਪਸ ਦੇ ਵਿੱਚ ਇਹ ਰਿਲੇਸ਼ਨਸ਼ਿਪ ਬਿਲਡਅਪ ਹੋ ਗਿਆ। ਇਸ ਕਰਕੇ ਇਹ ਦੋਨੋਂ ਲੋਕ ਆਪਣੀ ਜ਼ਿੰਦਗੀ ਇਕੱਠੀ ਸ਼ੁਰੂ ਕਰਨਾ ਚਾਹੁੰਦੇ ਸਨ। ਇਸ ਕਰਕੇ ਹੀ ਇਹਨਾਂ ਨੇ Jagtar Kaur ਨੂੰ ਆਪਣੇ ਰਸਤੇ ਵਿੱਚੋਂ ਹਟਾਉਣ ਦਾ ਫੈਸਲਾ ਕੀਤਾ। ਜਦੋਂ ਪੁਲਿਸ ਨੇ ਇਹਨਾਂ ਦੋਵਾਂ ਨੂੰ ਬਿਠਾ ਕੇ ਪੁੱਛਿਆ ਕਿ ਉਹਨਾਂ ਨੇ ਇਹ ਦਿਨ ਹੀ ਕਿਉਂ ਚੁਣੇ, ਤਾਂ ਉਹਨਾਂ ਨੇ ਦੱਸਿਆ ਕਿ ਉਹ ਇਸ ਦਿਨ ਦੀ ਤਿਆਰੀ ਪਿਛਲੇ ਤਿੰਨ ਮਹੀਨਿਆਂ ਤੋਂ ਲਗਾਤਾਰ ਕਰ ਰਹੇ ਸਨ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ Jagtar Kaur ਦਾ ਹਰਨੀਆ ਦਾ ਆਪਰੇਸ਼ਨ ਹੋਣ ਵਾਲਾ ਹੈ, ਤਾਂ ਉਹ ਸੋਚਦੇ ਨੇ ਕਿ ਕਿਉਂ ਨਾ ਇਹਨਾਂ ਦਿਨਾਂ ਵਿੱਚ ਹੀ ਉਸ ਦਾ ਕਤਲ ਕਰ ਦਿੱਤਾ ਜਾਵੇ, ਕਿਉਂਕਿ ਉਹ ਉਸ ਸਮੇਂ ਨਾ ਹੀ ਜ਼ਿਆਦਾ ਤਾਕਤਵਰ ਹੋਵੇਗੀ, ਨਾ ਹੀ ਆਪਣਾ ਵਿੱਚ ਬਚਾਅ ਕਰ ਸਕੇਗੀ। ਭੁਪਿੰਦਰ ਸਿੰਘ ਗਿੱਲ ਉਸ ਦਿਨ ਫਿਰ ਆਪਣੇ ਘਰੋਂ ਨਿਕਲਦਾ ਹੈ ਅਤੇ ਰਸਤੇ ਵਿੱਚ ਗੁਰਪ੍ਰੀਤ ਕੌਰ ਦਾ ਘਰ ਪੈਂਦਾ ਹੈ ਅਤੇ ਉੱਥੇ ਹੀ ਉਸਨੂੰ ਇਹ ਸਾਈਨ ਦੇ ਦਿੰਦਾ ਹੈ ਕਿ ਤੂੰ ਹੁਣ ਘਰ ਜਾ ਸਕਦੀ ਹੈ। ਇਸ ਵਿੱਚ ਭੁਪਿੰਦਰ ਸਿੰਘ ਗਿੱਲ ਘਰ ਦਾ ਗੇਟ ਖੁੱਲ੍ਹਾ ਛੱਡ ਕੇ ਗਿਆ ਸੀ ਅਤੇ ਗੇਟ ਦੇ ਪਿੱਛੇ ਹੀ ਉਹ ਰੋਡ ਲੁਕੋ ਕੇ ਗਿਆ ਸੀ, ਜਿਸ ਦੇ ਨਾਲ Jagtar Kaur Gill ਦੇ ਸਿਰ ਦੇ ਉੱਤੇ ਮਾਰਿਆ ਗਿਆ ਸੀ। ਇਸ ਵਿੱਚ ਗੁਰਪ੍ਰੀਤ ਕੌਰ Jagtar Kaur ਦੇ ਘਰ ਜਾਂਦੀ ਹੈ ਅਤੇ ਦਰਵਾਜ਼ਾ ਖੁੱਲ੍ਹੇ ਹੋਣ ਕਰਕੇ ਅੰਦਰ ਜਾ ਕੇ ਪਿੱਛੋਂ ਰੋਡ ਚੱਕ ਕੇ Jagtar Kaur ਦੇ ਕੋਲ ਜਾ ਕੇ ਪੰਦਰਾਂ ਤੋਂ ਲੈ ਕੇ ਸੋਲਾਂ ਵਾਰੀ ਉਸਦੇ ਸਿਰ ਦੇ ਵਿੱਚ ਮਾਰਦੀ ਹੈ। ਪਰ ਉਸ ਤੋਂ ਬਾਅਦ ਵੀ ਉਹ ਜਦੋਂ ਦੇਖਦੀ ਕਿ ਉਸਦੀ ਸਾਹਾਂ ਦੀ ਡੋਰ ਹਜੇ ਤੱਕ ਟੁੱਟੀ ਨਹੀਂ, ਤਾਂ ਉਹ ਕਿਚਨ ਦੇ ਵਿੱਚ ਜਾ ਕੇ ਉੱਥੋਂ ਚਾਕੂ ਲਿਆ ਕੇ Jagtar Kaur Gill ਦਾ ਗਲਾ ਵੱਢ ਦਿੰਦੀ ਹੈ। ਇਹ ਰੋਡਾਂ ਦਾ ਵਾਰ ਇੰਨਾ ਖਤਰਨਾਕ ਕੀਤਾ ਗਿਆ ਸੀ ਕਿ ਜਦੋਂ Jagtar Kaur ਦਾ ਅੰਤਿਮ ਸੰਸਕਾਰ ਕਰਨ ਦਾ ਵੇਲਾ ਸੀਗਾ, ਤਾਂ ਉਸ ਵੇਲੇ ਪੁਲਿਸ ਵੱਲੋਂ ਅਤੇ Jagtar Kaur ਦੇ ਮਾਤਾ ਪਿਤਾ ਵੱਲੋਂ ਉਸ ਦਾ ਚਿਹਰਾ ਦਿਖਾਉਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਜੋ ਵੀ ਉੱਥੇ ਲੋਕ ਆ ਰਹੇ ਸਨ। ਇਹ ਕਤਲ ਦੋ ਹਜ਼ਾਰ ਚੌਦਾਂ ਵਿੱਚ ਹੁੰਦਾ ਹੈ, ਪਰ ਸੱਤ ਅਪ੍ਰੈਲ ਦੋ ਹਜ਼ਾਰ ਸੋਲਾਂ ਵਿੱਚ ਗੁਰਪ੍ਰੀਤ ਕੌਰ ਨੂੰ ਅਰੈਸਟ ਕੀਤਾ ਜਾਂਦਾ ਹੈ ਅਤੇ ਤੇਰਾਂ ਅਪ੍ਰੈਲ ਭੁਪਿੰਦਰ ਗਿੱਲ ਨੂੰ ਅਰੈਸਟ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਉਹਨਾਂ ਨੂੰ ਪੱਚੀ ਸਾਲ ਦੀ ਸਜ਼ਾ ਕੋਰਟ ਵੱਲੋਂ ਸੁਣਾਈ ਜਾਂਦੀ ਹੈ ਅਤੇ ਉਹ ਕੁਝ ਸਮਾਂ ਪਾ ਕੇ ਦੋ ਹਜ਼ਾਰ ਉੱਨੀ ਵਿੱਚ ਦੁਬਾਰਾ ਰੀਅਪਲਾਈ ਕਰਦੇ ਨੇ ਕਿ ਉਹਨਾਂ ਨੇ ਇਹ ਕਤਲ ਨਹੀਂ ਕੀਤਾ। ਪਰ ਜਦੋਂ ਕੋਰਟ ਇਸ ਵਿੱਚ ਦੁਬਾਰਾ ਆਪਣਾ ਕਾਰਵਾਈ ਮੰਗਦੀ ਹੈ ਪੁਲਿਸ ਤੋਂ, ਤਾਂ ਉਹ ਪੁਲਿਸ ਦੁਬਾਰਾ 'ਚ ਸਬੂਤ ਪੇਸ਼ ਕਰਦੀ ਹੈ, ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਕੋਰਟ ਨੂੰ ਇਹਨਾਂ ਨੇ ਹੀ ਕਤਲ ਕੀਤਾ ਹੈ। ਸੋ ਇਸ ਤੋਂ ਬਾਅਦ ਨੋਨ ਬੇਲੇਬਲ ਐਪਲੀਕੇਸ਼ਨ ਕੋਰਟ ਵੱਲੋਂ ਲਗਾਈ ਜਾਂਦੀ ਹੈ ਅਤੇ ਇਹਨਾਂ ਨੂੰ ਪੱਚੀ ਸਾਲ ਦੀ ਤਾਂ ਉਮਰ ਦੀ ਸਜ਼ਾ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹਨਾਂ ਨੂੰ ਕਦੀ ਬੇਲ ਨਹੀਂ ਦਿੱਤੀ ਜਾ ਸਕਦੀ। ਇਸ ਤਰ੍ਹਾਂ ਇੱਕ ਕੇਸ ਹੋਰ ਖਤਮ ਹੋ ਜਾਂਦਾ ਹੈ। ਪਰ ਇਸ ਦੇ ਵਿੱਚ Jagtar Kaur Gill ਦਾ ਕੀ ਦੋਸ਼ ਸੀਗਾ? ਪਰ ਉਸ ਨੂੰ ਇੱਕ ਬੇਰਹਿਮੀ ਭਰੀ ਮੌਤ ਮਿਲੀ ਹੈ। ਜੇਕਰ ਵੀਡੀਓ ਤੁਸੀਂ ਦੇਖਦੇ ਹੋਏ ਇੱਥੇ ਤੱਕ ਪਹੁੰਚ ਹੀ ਗਏ ਹੋ, ਤਾਂ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।